ਵਿਸਾਖੀ ਤੋਂ ਇੱਕ ਦਿਨ ਪਹਿਲਾਂ ਦੀ ਇਹ ਤਰੀਕ ਮੈਂ ਸਮਝਦਾ ਲੰਮੇ ਸਮੇਂ ਤੱਕ ਯਾਦ ਰਹੂਗੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਜ ਇੰਡੀਆ ਅਲਾਇੰਸ ਦੇ ਪ੍ਰਚਾਰ ਵਾਸਤੇ, ਮਤਲਬ ਕਿ ਕਾਂਗਰਸ ਦੇ ਪ੍ਰਚਾਰ ਵਾਸਤੇ, ਕਾਂਗਰਸ ਦੇ ਗੱਠਜੋੜ ਦੇ ਪ੍ਰਚਾਰ ਵਾਸਤੇ ਅੱਜ ਅਸਾਮ ਚੱਲੇ। ਉਸ ਧਰਤੀ ਤੇ ਚੱਲੇ ਆ ਜਿੱਥੇ ਉਹ ਅੱਜ ਤੋਂ ਇੱਕ ਸਾਲ ਪਹਿਲਾਂ ਇਹਨੇ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਪਹੁੰਚਾਇਆ, ਉਸ ਅਸਾਮ ਦੀ ਧਰਤੀ ਚੱਲੇ। ਵੈਸੇ ਮਾਨ ਸਾਹਿਬ, ਜੇ ਤੁਹਾਨੂੰ ਮਾੜੀ ਮੋਟੀ ਵੀ ਸ਼ਰਮ ਹੈ ਤੇ ਮੈਂ ਸਮਝਦਾ ਤੁਸੀਂ ਅੱਜ ਇੱਕ ਤਾਂ ਇਸ ਗੱਲ ਦੀ ਮਾਫੀ ਵੀ ਮੰਗੋਗੇ ਕਿ ਤੁਹਾਡੇ ਤੋਂ ਗਲਤੀ ਹੋਈ, ਔਰ ਆਪ ਦਾ ਐਨ ਐਸ ਏ ਲਾਉਣ ਦਾ ਫੈਸਲਾ ਵੀ ਵਾਪਸ ਲਓ। ਆ ਕੁਝ ਦਿਨ ਪਹਿਲਾਂ ਹੀ ਤੁਸੀਂ ਸਾਡੀਆਂ ਸਤਿਕਾਰਯੋਗ ਮਾਵਾਂ ਨੂੰ, ਚਾਹੇ ਉਹ ਅੰਮ੍ਰਿਤਪਾਲ ਦੀ ਮਾਂ, ਚਾਹੇ ਉਹ ਪੱਪਲਪ੍ਰੀਤ ਦੇ ਮਾਤਾ ਜੀ ਨੇ, ਉਹਨਾਂ ਤੇ ਵੀ ਤੁਸੀਂ ਆਹ ਕੇਸ ਬਣਾ ਕੇ ਸੱਤ ਇਕਵੰਜਾ ਕਰਕੇ ਉਹਨਾਂ ਦੀ ਅਰੈਸਟ ਕਰ ਲਈ ਹੈ ਕਿ ਜੀ ਲਾਅ ਐਂਡ ਆਰਡਰ ਖਰਾਬ ਹੁੰਦਾ। ਮੈਨੂੰ ਨਹੀਂ ਸਮਝ ਆਉਂਦੀ ਸੀ ਕਿ ਕਿ ਮਾਵਾਂ ਵੀ ਮਾਹੌਲ ਖਰਾਬ ਕਰ ਸਕਦੀਆਂ, ਮਗਰ ਅੱਜ ਚਲੋ ਇਹ ਤਾਂ ਗੱਲ ਸਾਹਮਣੇ ਆ ਗਈ ਕਿ ਕਿਵੇਂ ਤੁਸੀਂ ਕਾਂਗਰਸ ਲਈ ਪ੍ਰਚਾਰ ਕਰਦੇ ਫਿਰਦੇ ਹੋ। ਪਹਿਲਾਂ ਹਰਿਆਣੇ ਗਏ, ਫਿਰ ਦਿੱਲੀ ਗਏ, ਹੁਣ ਅਸਾਮ ਚੱਲੇ ਹੋ। ਜੇ ਅਸਾਮ ਚੱਲੇ ਹੀ ਹੋ, ਜੇ ਕੇਜਰੀਵਾਲ ਦੀ ਰਿਹਾਈ ਮੰਗ ਸਕਦੇ ਹੋ ਸ਼ਰਾਬ ਘੁਟਾਲੇ 'ਚ, ਜਾਂ ਸ਼ਹੀਦ ਭਗਤ ਸਿੰਘ ਖਟਕੜ ਕਲਾਂ ਉਹਨਾਂ ਦੀ ਪਵਿੱਤਰ ਧਰਤੀ ਤੇ ਬਹਿ ਕੇ ਸ਼ਰਾਬ ਘੁਟਾਲੇ ਦੀ ਵਾਸਤੇ ਤੁਸੀਂ ਆਪਦਾ ਇਹ ਮਰਨ ਵਰਤ ਰੱਖ ਸਕਦੇ ਹੋ ਜਾਂ ਅਨਸ਼ਨ ਰੱਖ ਸਕਦੇ ਹੋ। ਆਸ ਕਰੂੰਗਾ, ਉਮੀਦ ਕਰੂੰਗਾ ਕਿ ਅੱਜ ਜਾ ਕੇ ਉੱਥੇ ਵੀ ਹਾਂ ਦਾ ਕੱਲਾ ਨਾਰਾ ਨਹੀਂ ਮਾਰੋਗੇ, ਆਪ ਦਾ ਗਲਤ ਫੈਸਲਾ, ਐਨ ਐਸ ਏ ਲਾਉਣ ਦਾ ਫੈਸਲਾ, these ਡਰਕੋਨੀਅਨ ਲਾਜ਼, ਇਹ ਕਾਲੇ ਕਾਨੂੰਨ, ਇਹ ਕਾਨੂੰਨ ਜਿਹੜੇ ਮਨੁੱਖੀ ਅਧਿਕਾਰਾਂ ਦਾ ਘਾਣ ਕਰ ਕੀਤਾ ਜਿਨ੍ਹਾਂ ਨੇ, ਉਹਨਾਂ ਨੂੰ ਵਾਪਸ ਲਓਗੇ, ਔਰ ਜਿਹੜੇ ਉਹ ਸਾਡੇ ਉੱਥੇ ਸਿੰਘ ਬੈਠੇ ਆ ਉਹਨਾਂ ਨੂੰ ਇਮੀਡੀਏਟਲੀ ਐਨ ਐਸ ਏ ਹਟਾ ਕੇ ਵਾਪਸ ਲਿਆਉਣ ਦਾ ਕੰਮ ਕਰੋਗੇ। ਜੇ ਨਹੀਂ ਕਰੋਗੇ ਤੇ ਪਤਾ ਹੀ ਆ ਕਿ ਤੁਸੀਂ ਵੀ ਅੱਜ ਦੇ ਜਨਰਲ ਡਾਇਰ ਬਣੇ ਹੋ। ਕੱਲ ਤਾਂ ਪੈਗ ਲਾਏ, ਪੈਗ ਲਾ ਕੇ ਖਾਧੀ ਪੀਤੀ ਜੇ ਬਹੁਤ ਕੁਝ ਬੋਲ ਗਏ। ਮੈਨੂੰ ਲੱਗਦਾ ਅੱਜ ਸਵੇਰ ਚੜ੍ਹੀ ਆ, ਉਤਰੀ ਵੀ ਹੋਣੀ, ਮਾੜਾ ਮਾਰਕਾ ਵੀ ਪੀ ਲਿਆ ਹੋਣਾ, ਉਹਦਾ ਵੀ ਕੱਲ ਅਸਰ ਸੀ, ਅੱਜ ਪੈਗ ਉਤਰ ਵੀ ਗਏ ਹੋਣੇ। ਇਸ ਲਈ ਸੋਫੀ ਜਿੰਨਾ ਚਿਰ ਦੋ ਚਾਰ ਘੰਟੇ ਜਿਹੜਾ ਤੁਸੀਂ ਰਹਿਣਾ, ਆਸ ਕਰੂੰਗਾ, ਉਮੀਦ ਕਰੂੰਗਾ ਕਿ ਕੋਈ ਪੰਜਾਬ ਦੇ ਪੰਜਾਬੀ, ਪੰਜਾਬੀਅਤ, ਪੰਜਾਬ ਦੇ ਭਲੇ ਦੀ, ਕਿਸਾਨ ਦੀ, ਪੰਜਾਬੀ ਚ ਵਸਦੇ, ਪੰਜਾਬ 'ਚ ਵਸਦੇ ਪੰਜਾਬੀਆਂ ਦੀ ਕੋਈ ਗੱਲ ਚੱਜ ਦੀ ਕਰੋਗੇ।